ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਮੈਂ ਤੁਹਾਡੀ ਸਭ ਦੀ ਪੰਜਾਬੀ ਅਧਿਆਪਕ ਤੁਹਾਡਾ ਪੰਜਾਬੀ ਭਾਸ਼ਾ ਦੀ ਇਸ ਲੜੀ ਵਿੱਚ ਤਹਿ ਦਿਲ ਤੋਂ ਸਵਾਗਤ ਕਰਦੀ ਹਾਂ। ਆਸ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਪੰਜਾਬੀ ਭਾਸ਼ਾ ਨਾਲ ਸੰਬੰਧਿਤ ਜਿਹੜੀ ਅਸੀਂ ਲੜੀ ਸ਼ੁਰੂ ਕਰਨ ਜਾ ਰਹੇ ਹਾਂ, ਇਹ ਲੜੀ ਹੇਠਲੇ ਪੱਧਰ ਤੋਂ ਲੈ ਕੇ ਪ੍ਰਤੀਯੋਗੀ ਪ੍ਰੀਖਿਆਵਾਂ ਦੇ ਪੰਜਾਬੀ ਵਿਸ਼ੇ ਦੇ ਲਈ ਬਹੁਤ ਜ਼ਿਆਦਾ ਸਹਾਇਕ ਸਿੱਧ ਹੋਵੇਗੀ। ਇਸ ਲੜੀ ਵਿੱਚ PSTET, CTET, ਰੀਟ ਦੇ ਜਿੰਨੇ ਵੀ ਪੰਜਾਬੀ ਪ੍ਰੀਖਿਆਵਾਂ ਸੰਬੰਧੀ ਪ੍ਰਸ਼ਨ ਹਨ, ਆਸ ਕਰਦੀ ਹਾਂ ਕਿ ਇਸ ਲੜੀ ਤੋਂ ਬਾਹਰ ਕੋਈ ਵੀ ਪ੍ਰਸ਼ਨ ਨਹੀਂ ਆਏਗਾ। ਤਾਂ ਪੰਜਾਬੀ ਭਾਸ਼ਾ ਦੀ ਜਿਹੜੀ ਆਪਾਂ ਲੜੀ ਸ਼ੁਰੂ ਕਰਨ ਜਾ ਰਹੇ ਹਾਂ, ਜਿਹੜਾ ਵਿਸ਼ਾ ਤੁਸੀਂ ਪੜ੍ਹੋਗੇ, ਉਸ ਵਿਸ਼ੇ ਦੀ ਜਿਹੜੀ ਸਾਰੀ PDF box ਵਿੱਚ ਮਿਲ ਜਾਵੇਗੀ। ਤਾਂ ਇਸ ਮਿਹਨਤ ਦੇ ਸਦਕੇ ਜਾਂ ਕਹਿ ਲਓ ਇਸ ਉਤਸ਼ਾਹ ਲਈ ਤੁਸੀਂ ਸਾਰੇ ਸਾਡੇ ਚੈਨਲ ਲਰਨਰ ਹੋਮ ਅਬੋਹਰ ਨੂੰ ਸਬਸਕ੍ਰਾਈਬ ਕਰੋ ਤੇ ਜਿਹੜੇ ਹੋਰ ਵੀਡੀਓਜ਼ ਦੀ ਜਾਣਕਾਰੀ ਨੂੰ ਪ੍ਰਾਪਤ ਕਰਨ ਲਈ ਬੈਲ ਆਈਕਨ ਜ਼ਰੂਰ ਪ੍ਰੈਸ ਕਰੋ। ਤਾਂ ਇਸ ਤੋਂ ਇਲਾਵਾ ਬਾਕੀ ਹੋਰ ਜਿੰਨੇ ਵੀ ਵਿਸ਼ੇ ਹਨ, ਜਿਵੇਂ ਮੈਥ, ਸਾਇੰਸ, ਜੀਕੇ, ਕੰਪਿਊਟਰ, ਇਹਨਾਂ ਵਿਸ਼ਿਆਂ ਨਾਲ ਸੰਬੰਧਿਤ ਜਿਹੜੀਆਂ ਵੀਡੀਓਜ਼ ਵੀ ਅਸੀਂ ਬੜੀ ਜਲਦੀ ਲੈ ਕੇ ਹਾਜ਼ਰ ਹੋਵਾਂਗੇ। ਤਾਂ ਪਿਆਰੇ ਵਿਦਿਆਰਥੀਓ, ਅੱਜ ਦੀ ਆਪਾਂ ਜਿਹੜੀ ਪੰਜਾਬੀ ਭਾਸ਼ਾ ਅਤੇ ਵਿਆਕਰਨ ਦੀ ਲੜੀ ਨੂੰ ਸ਼ੁਰੂ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਤਾਂ ਭਾਸ਼ਾ ਕੀ ਹੁੰਦੀ ਹੈ? ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ। ਸਮਾਜ ਵਿੱਚ ਰਹਿੰਦਿਆਂ ਮਨੁੱਖ ਕਈ ਤਰ੍ਹਾਂ ਦੇ ਜਿਹੜੇ ਵਿਚਾਰ ਹੈ, ਉਹਨਾਂ ਦਾ ਆਦਾਨ ਪ੍ਰਦਾਨ ਕਰਦਾ ਹੈ। ਉਹ ਕਿਵੇਂ ਕਰਦਾ ਹੈ ਵਿਚਾਰਾਂ ਦਾ ਆਦਾਨ ਪ੍ਰਦਾਨ? ਲਿਖ ਕੇ, ਬੋਲ ਕੇ, ਸੁਣ ਕੇ। ਤਾਂ ਇਹਨਾਂ ਸਭ ਦੇ ਲਈ ਜਿਹੜਾ ਸਾਧਨ ਹੈ, ਉਹ ਕੀ ਹੈ? ਭਾਸ਼ਾ। ਵਿਦਵਾਨ ਹੋਏ ਹੈ, ਗੁਰੂ ਹੋਏ ਹੈ, ਪੀਰ ਹੋਏ ਹੈ, ਉਹਨਾਂ ਸਭ ਨੇ ਕੀ ਹੈ, ਵੱਡੇ ਵੱਡੇ ਸਾਹਿਤ ਲਿਖੇ ਹੈ, ਗ੍ਰੰਥ ਲਿਖੇ ਹੈ। ਤਾਂ ਇਹ ਸਾਰੇ ਦਾ ਸਾਧਨ ਕੀ ਸੀ? ਭਾਸ਼ਾ। ਚਾਹੇ ਉਹ ਜਿਹੜੀ ਮਰਜ਼ੀ ਭਾਸ਼ਾ ਦੇ ਵਿੱਚ ਲਿਖੇ ਹਨ, ਪਰ ਸਾਧਨ ਕੀ ਹੈ? ਭਾਸ਼ਾ। ਤਾਂ ਉਸ ਤੋਂ ਬਾਅਦ ਜੇਕਰ ਆਪਾਂ ਭਾਸ਼ਾ ਦੀ ਪਰਿਭਾਸ਼ਾ ਦੇਣੀ ਹੋਵੇ ਤਾਂ ਉਹ ਕਿਵੇਂ ਦੇਵਾਂਗੇ? ਭਾਸ਼ਾ ਇੱਕ ਅਜਿਹਾ ਸਾਧਨ ਹੈ ਜਿਸ ਰਾਹੀਂ ਮਨੁੱਖ ਆਪਣੇ ਵਿਚਾਰ ਲਿਖ ਕੇ ਜਾਂ ਬੋਲ ਕੇ ਦੂਸਰਿਆਂ ਨਾਲ ਸਾਂਝੇ ਕਰਦਾ ਹੈ। ਤਾਂ ਇਹ ਸੀ ਭਾਸ਼ਾ ਦੀ ਪਰਿਭਾਸ਼ਾ। ਉਸ ਤੋਂ ਬਾਅਦ ਅੱਗੇ ਆਪਾਂ ਭਾਸ਼ਾ ਦੀਆਂ ਕਿਸਮਾਂ ਬਾਰੇ ਗੱਲ ਕਰਦੇ ਹਾਂ। ਤਾਂ ਭਾਸ਼ਾ ਦੀਆਂ ਦੋ ਕਿਸਮਾਂ ਹੁੰਦੀਆਂ ਹਨ। ਕਿਹੜੀਆਂ-ਕਿਹੜੀਆਂ? ਇੱਕ ਹੁੰਦੀ ਹੈ ਆਮ ਬੋਲਚਾਲ ਦੀ ਭਾਸ਼ਾ ਤੇ ਦੂਸਰੀ ਹੁੰਦੀ ਹੈ ਲਿਖਤੀ ਭਾਸ਼ਾ। ਤਾਂ ਪਹਿਲਾਂ ਆਪਾਂ ਬੋਲਚਾਲ ਦੀ ਭਾਸ਼ਾ ਬਾਰੇ ਗੱਲ ਕਰਦੇ ਹਾਂ। ਜਦੋਂ ਮਨੁੱਖ ਆਪਣੇ ਵਿਚਾਰ ਬੋਲ ਕੇ ਕਿਸੇ ਦੂਸਰੇ ਨਾਲ ਸਾਂਝੇ ਕਰਦਾ ਹੈ, ਤਾਂ ਉਸ ਨੂੰ ਆਪਾਂ ਕਿਹੜੀ ਭਾਸ਼ਾ ਕਹਿੰਦੇ ਹਾਂ? ਬੋਲਚਾਲ ਦੀ ਭਾਸ਼ਾ। ਇਸ ਭਾਸ਼ਾ ਦੇ ਵਿੱਚ ਵਿਆਕਰਨ ਦੇ ਨਿਯਮਾਂ ਦਾ ਬਹੁਤਾ ਧਿਆਨ ਨਹੀਂ ਰੱਖਿਆ ਜਾਂਦਾ।
ਤਾਂ ਉਸ ਤੋਂ ਬਾਅਦ ਅੱਗੇ ਆਪਾਂ ਗੱਲ ਕਰਦੇ ਹਾਂ ਲਿਖਤੀ ਭਾਸ਼ਾ ਦੀ। ਲਿਖਤੀ ਭਾਸ਼ਾ ਨੂੰ ਸਾਹਿਤਿਕ ਭਾਸ਼ਾ ਵੀ ਕਿਹਾ ਜਾਂਦਾ ਹੈ ਤੇ ਟਕਸਾਲੀ ਭਾਸ਼ਾ ਵੀ ਕਿਹਾ ਜਾਂਦਾ ਹੈ। ਜਦੋਂ ਆਪਾਂ ਆਪਣੇ ਮਨ ਦੇ ਵਿਚਾਰ ਲਿਖ ਕੇ ਕਿਸੇ ਦੂਸਰੇ ਨਾਲ ਸਾਂਝੇ ਕਰਦੇ ਹਾਂ ਤਾਂ ਉਸ ਨੂੰ ਕੀ ਕਿਹਾ ਜਾਂਦਾ ਹੈ? ਲਿਖਤੀ ਭਾਸ਼ਾ। ਜਦੋਂ ਆਪਾਂ ਲਿਖਤੀ ਭਾਸ਼ਾ ਦਾ ਪ੍ਰਯੋਗ ਕਰਦੇ ਹਾਂ ਤਾਂ ਉਦੋਂ ਵਿਆਕਰਨ ਦੇ ਨਿਯਮਾਂ ਦਾ ਪੂਰਾ ਧਿਆਨ ਰੱਖਿਆ ਜਾਂਦਾ। ਲਿਖਤੀ ਭਾਸ਼ਾ ਦੇ ਵਿੱਚ ਜਿਵੇਂ ਵਿਦਵਾਨ ਹੈ, ਬਹੁਤ ਵੱਡੇ ਵੱਡੇ ਸਾਹਿਤ ਦੀ ਰਚਨਾ ਕਰਦੇ ਹਨ, ਤਾਂ ਉਹ ਕਿਵੇਂ ਕਰਦੇ ਹਨ? ਲਿਖ ਕੇ ਕਰਦੇ ਹਨ। ਗੁਰੂ ਹੋਏ ਹੈ, ਪੀਰ ਹੋਏ ਹੈ, ਉਹਨਾਂ ਨੇ ਵੱਡੇ ਵੱਡੇ ਗ੍ਰੰਥਾਂ ਦੀ ਰਚਨਾ ਕੀਤੀ ਹੈ, ਤਾਂ ਉਹ ਵੀ ਕੀ ਹੈ? ਲਿਖ ਕੇ ਕੀਤੀ ਹੈ। ਤਾਂ ਇਸ ਨੂੰ ਆਪਾਂ ਕੀ ਕਵਾਂਗੇ? ਲਿਖਤੀ ਭਾਸ਼ਾ। ਉਸ ਤੋਂ ਬਾਅਦ ਅੱਗੇ ਆਪਾਂ ਗੱਲ ਕਰਦੇ ਹਾਂ ਭਾਸ਼ਾ ਦੇ ਭੇਦਾਂ ਦੀ। ਭਾਸ਼ਾ ਦੇ ਭੇਦ ਜਾਂ ਰੂਪ। ਭਾਸ਼ਾ ਦੇ ਕਿੰਨੇ ਭੇਦ ਮੰਨੇ ਗਏ ਹਨ? 6 ਭੇਦ ਮੰਨੇ ਗਏ ਹਨ। ਹਰੇਕ ਪ੍ਰਾਂਤ, ਹਰੇਕ ਦੇਸ਼ ਦੀ ਭਾਸ਼ਾ ਵੱਖਰੀ ਵੱਖਰੀ ਹੁੰਦੀ ਹੈ। ਜਿਹੜੇ ਭਾਸ਼ਾ ਦੇ ਨਾਂ ਹੈ, ਉਹ ਜਿਹੜੇ ਰਾਜ ਦੇ ਵਿੱਚ ਸਭ ਤੋਂ ਵਧੇਰੇ ਲੋਕ ਜਿਹੜੀ ਭਾਸ਼ਾ ਨੂੰ ਬੋਲਦੇ ਹਨ, ਉਸ ਰਾਜ ਦੇ ਨਾਮ ਤੇ ਹੀ ਉਹ ਭਾਸ਼ਾ ਦਾ ਨਾਂ ਰੱਖ ਦਿੱਤਾ ਜਾਂਦਾ ਹੈ। ਜਿਵੇਂ ਆਪਾਂ ਪੰਜਾਬ ਵਿੱਚ ਰਹਿਣ ਵਾਲੇ ਹਾਂ, ਤਾਂ ਆਪਣੇ ਜਿਹੜੇ ਪੰਜਾਬ ਰਾਜ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਹੈ ਪੰਜਾਬੀ ਬੋਲਦੇ ਹਨ। ਬਹੁਤ ਸਾਰੇ ਨਹੀਂ ਕਹਿ ਸਕਦੇ, ਵਧੇਰੇ ਲੋਕ ਪੰਜਾਬੀ ਬੋਲਦੇ ਹਨ। ਤਾਂ ਪੰਜਾਬੀ ਪੰਜਾਬ ਰਾਜ ਦੇ ਨਾਂ ਤੇ ਹੀ ਜਿਹੜੀ ਆਪਣੀ ਭਾਸ਼ਾ ਦਾ ਨਾਂ ਰੱਖ ਦਿੱਤਾ ਗਿਆ ਹੈ ਪੰਜਾਬੀ। ਇਸੇ ਤਰੀਕੇ ਗੁਜਰਾਤ ਵਿੱਚ ਬੋਲੀ ਜਾਣ ਵਾਲੀ ਭਾਸ਼ਾ ਦਾ ਨਾਂ ਗੁਜਰਾਤੀ ਹੈ। ਇਸ ਤਰੀਕੇ ਦੇਸ਼ਾਂ ਦੇ ਨਾਮ ਤੇ ਵੀ ਜਿਹੜੀ ਭਾਸ਼ਾ ਦੇ ਨਾਮ ਰੱਖੇ ਜਾਂਦੇ ਹਨ, ਜਿਵੇਂ ਜਰਮਨ ਦੀ ਭਾਸ਼ਾ ਜਰਮਨੀ, ਫਰਾਂਸ ਦੀ ਭਾਸ਼ਾ ਫ੍ਰੈਂਚ। ਠੀਕ ਹੈ, ਤਾਂ ਉਸ ਤੋਂ ਬਾਅਦ ਅੱਗੇ ਆਪਾਂ ਭਾਸ਼ਾ ਦੇ ਭੇਦ ਬਾਰੇ ਗੱਲ ਕਰਾਂਗੇ। ਪਹਿਲਾ ਹੈ ਕਿਹੜਾ? ਮਾਤ ਭਾਸ਼ਾ। ਜਿਹੜਾ ਪਹਿਲਾ ਭੇਦ ਹੈ ਮਾਤ ਭਾਸ਼ਾ। ਮਨੁੱਖ ਜਦੋਂ ਘਰ ਪਰਿਵਾਰ ਦੇ ਵਿੱਚੋਂ ਜਿਹੜੀ ਆਪਣੀ ਭਾਸ਼ਾ ਸਿੱਖਦਾ ਹੈ, ਉਸ ਨੂੰ ਕਿਹੜੀ ਭਾਸ਼ਾ ਕਿਹਾ ਜਾਂਦਾ ਹੈ? ਮਾਤ ਭਾਸ਼ਾ ਜਾਂ ਮਾਂ ਬੋਲੀ। ਮਾਂ ਬੋਲੀ ਨੂੰ ਸਿੱਖਣ ਲਈ ਕੋਈ ਵਿਸ਼ੇਸ਼ ਸਿਖਲਾਈ ਦੀ ਜ਼ਰੂਰਤ ਨਹੀਂ ਪੈਂਦੀ। ਬੱਚਾ ਜਿਹੜੇ ਆਪਣੀ ਮਾਂ ਤੋਂ, ਆਪਣੇ ਘਰ ਪਰਿਵਾਰ ਤੋਂ, ਜਿਸ ਸਮਾਜ ਦੇ ਵਿੱਚ ਉਹ ਰਹਿ ਰਿਹਾ ਹੈ, ਉਸ ਤੋਂ ਹੀ ਬੜੀ ਆਸਾਨੀ ਨਾਲ ਇਹ ਭਾਸ਼ਾ ਸਿੱਖ ਜਾਂਦਾ ਹੈ। ਤੇ ਮੰਨਿਆ ਜਾਂਦਾ ਹੈ ਕਿ ਜਦੋਂ ਮਨੁੱਖ ਨੇ ਆਪਣੇ ਵਿਚਾਰ ਕਿਸੇ ਨਾਲ ਸਾਂਝੇ ਕਰਨੇ ਹੋਣ ਤਾਂ ਉਹ ਸਭ ਤੋਂ ਵਧੀਆ ਜਿਹੜਾ ਮਾਤ ਭਾਸ਼ਾ ਦੇ ਵਿੱਚ ਹੀ ਆਪਣੇ ਵਿਚਾਰ ਵਧੀਆ ਤਰੀਕੇ ਨਾਲ ਜਿਹੜਾ ਸਾਂਝੇ ਕਰ ਸਕਦਾ ਹੈ। ਉਸ ਤੋਂ ਬਾਅਦ ਅੱਗੇ ਆਪਾਂ ਗੱਲ ਕਰਦੇ ਹਾਂ ਰਾਜ ਭਾਸ਼ਾ। ਰਾਜ ਭਾਸ਼ਾ ਉਹ ਭਾਸ਼ਾ ਹੁੰਦੀ ਹੈ ਜਿਹੜੀ ਕਿਸੇ ਰਾਜ ਦੇ ਵਧੇਰੇ ਲੋਕਾਂ ਦੁਆਰਾ ਬੋਲੀ ਜਾਂਦੀ ਹੈ। ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਕਿ ਆਪਣੇ ਪੰਜਾਬ ਦੀ ਰਾਜ ਭਾਸ਼ਾ ਕੀ ਹੈ? ਪੰਜਾਬੀ। ਤਾਂ ਪੰਜਾਬੀ ਜਿਹੜੀ ਹੈ ਸਾਡੀ ਮਾਂ ਬੋਲੀ ਵੀ ਮੰਨੀ ਗਈ ਹੈ। ਪੰਜਾਬੀ ਪੰਜਾਬ ਦੇ ਲੋਕਾਂ ਦੀ ਜਿਹੜੀ ਮਾਂ ਬੋਲੀ ਨੂੰ ਵੀ ਪੰਜਾਬੀ ਮੰਨਿਆ ਗਿਆ ਹੈ। ਉਸ ਤੋਂ ਬਾਅਦ ਅੱਗੇ ਆਪਾਂ ਗੱਲ ਕਰਦੇ ਹਾਂ ਰਾਸ਼ਟਰੀ ਭਾਸ਼ਾ।
ਰਾਸ਼ਟਰੀ ਭਾਸ਼ਾ ਉਹ ਭਾਸ਼ਾ ਹੁੰਦੀ ਹੈ ਜਿਹੜੀ ਇੱਕ ਦੇਸ਼ ਦੇ ਸਾਰੇ ਰਾਜਾਂ ਨੂੰ ਆਪਸ ਵਿੱਚ ਜੋੜ ਕੇ ਰੱਖਦੀ ਹੈ। ਰਾਸ਼ਟਰੀ ਭਾਸ਼ਾ ਉਸ ਭਾਸ਼ਾ ਨੂੰ ਕਿਹਾ ਜਾਂਦਾ ਹੈ ਜਿਹੜੀ ਸਾਰੇ ਰਾਜਾਂ ਦੀ ਸਾਂਝੀ ਭਾਸ਼ਾ ਹੋਵੇ। ਤਾਂ ਸਾਡੇ ਭਾਰਤ ਦੇਸ਼ ਦੀ ਜਿਹੜੀ ਸਾਂਝੀ ਭਾਸ਼ਾ ਹੈ, ਉਹ ਕਿਹੜੀ ਹੈ? ਹਿੰਦੀ। ਸੰਵਿਧਾਨ ਦੇ ਵਿੱਚ ਜਿਹੜਾ ਹਿੰਦੀ ਨੂੰ 14 ਸਤੰਬਰ 1949 ਈਸਵੀ ਨੂੰ ਰਾਸ਼ਟਰੀ ਭਾਸ਼ਾ ਦਾ ਦਰਜਾ ਪ੍ਰਾਪਤ ਹੋਇਆ ਸੀ। ਤਾਂ ਉਸ ਤੋਂ ਬਾਅਦ ਅੱਗੇ ਆਪਾਂ ਅੱਜ ਤੱਕ ਜਿਹੜਾ 14 ਸਤੰਬਰ ਨੂੰ ਹੈ, ਆਪਾਂ ਹਰ ਸਾਲ ਹਿੰਦੀ ਦਿਵਸ ਦੇ ਵਜੋਂ ਮਨਾਉਂਦੇ ਆ ਰਹੇ ਹਾਂ। ਉਸ ਤੋਂ ਬਾਅਦ ਅੱਗੇ ਆਪਾਂ ਗੱਲ ਕਰਦੇ ਹਾਂ ਚੌਥੇ ਭੇਦ ਦੀ, ਅੰਤਰਰਾਸ਼ਟਰੀ ਭਾਸ਼ਾ। ਅੰਤਰਰਾਸ਼ਟਰੀ ਭਾਸ਼ਾ ਉਹ ਭਾਸ਼ਾ ਹੁੰਦੀ ਹੈ ਜਿਹੜੀ ਸਾਰੇ ਦੇਸ਼ਾਂ ਨੂੰ ਆਪਸ ਦੇ ਵਿੱਚ ਜੋੜਦੀ ਹੈ। ਤੇ ਸਾਡੀ ਅੰਤਰਰਾਸ਼ਟਰੀ ਭਾਸ਼ਾ ਕਿਹੜੀ ਹੈ? ਅੰਗਰੇਜ਼ੀ। ਤਾਂ ਹੁਣ ਧਿਆਨ ਨਾਲ ਇੱਕ ਉਦਾਹਰਨ ਸੁਣੋ ਸਾਰੇ। ਜਦੋਂ ਵੀ ਸਾਰੇ ਦੇਸ਼ਾਂ ਦੇ ਮੰਤਰੀ ਹੋ ਗਏ, ਰਾਜਦੂਤ ਹੋ ਗਏ, ਸਰੋਤੇ ਹੋ ਗਏ, ਆਪਸ ਦੇ ਵਿੱਚ ਕੋਈ ਸਭਾ ਕਰਦੇ ਹਨ, ਸੰਮੇਲਨ ਕਰਦੇ ਹਨ, ਤਾਂ ਉਹ ਅੰਗਰੇਜ਼ੀ ਭਾਸ਼ਾ ਦਾ ਜਿਹੜਾ ਪ੍ਰਯੋਗ ਕਰਦੇ ਹਨ। ਜਿਵੇਂ ਭਾਰਤ ਦੇਸ਼ ਦੀ ਭਾਸ਼ਾ ਕੋਈ ਹੋਰ ਹੋਏਗੀ, ਜਰਮਨ ਦੀ ਕੋਈ ਭਾਸ਼ਾ ਕੋਈ ਹੋਰ ਹੈ, ਤਾਂ ਉਹ ਭਾਰਤ ਦੇਸ਼ ਵਾਲੇ ਸਿਰਫ ਹਿੰਦੀ ਨੂੰ ਸਮਝ ਸਕਦੇ ਹਨ। ਬਹੁਤ ਘੱਟ ਲੋਕ ਹੋਣਗੇ ਜਿਹੜੇ ਜਰਮਨੀ ਭਾਸ਼ਾ ਨੂੰ ਸਮਝਦੇ ਹੋਣਗੇ, ਪਰ ਜਿਹੜੀ ਅੰਗਰੇਜ਼ੀ ਹੈ, ਉਹ ਸਾਡੀ ਕੀ ਹੈ? ਅੰਤਰਰਾਸ਼ਟਰੀ ਭਾਸ਼ਾ। ਤਾਂ ਫਿਰ ਇਹਨਾਂ ਸਾਰੇ ਸੰਮੇਲਨਾਂ ਦੇ ਵਿੱਚ, ਸਭਾਵਾਂ ਦੇ ਵਿੱਚ ਜਿਹੜੀ ਹੈ ਅੰਤਰਰਾਸ਼ਟਰੀ ਭਾਸ਼ਾ ਦੀ ਹੀ ਵਰਤੋਂ ਕੀਤੀ ਜਾਂਦੀ ਹੈ, ਅੰਗਰੇਜ਼ੀ ਭਾਸ਼ਾ ਦੀ ਹੀ ਵਰਤੋਂ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਪੰਜਵੇਂ ਭੇਦ ਬਾਰੇ ਗੱਲ ਕਰਦੇ ਹਾਂ, ਜੋ ਹੈ ਟਕਸਾਲੀ ਭਾਸ਼ਾ। ਟਕਸਾਲੀ ਭਾਸ਼ਾ ਉਹ ਹੁੰਦੀ ਹੈ ਜਿਹੜੀ ਕਿਸੇ ਰਾਜ ਦੇ ਸਰਕਾਰੀ ਦਫ਼ਤਰਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਰੇਡੀਓ ਦੇ ਵਿੱਚ, ਟੈਲੀਵਿਜ਼ਨ ਦੇ ਵਿੱਚ, ਅਖਬਾਰਾਂ ਦੇ ਵਿੱਚ ਵਰਤੀ ਜਾਂਦੀ ਹੈ। ਤਾਂ ਸਾਡੇ ਰਾਜ ਦੀ ਜਿਹੜੀ ਟਕਸਾਲੀ ਭਾਸ਼ਾ ਹੈ, ਉਹ ਹੈ ਮਾਝੀ। ਮਾਝੀ ਭਾਸ਼ਾ ਦੇ ਵਿੱਚ ਹੀ ਜਿਹੜੇ ਸਾਰੇ ਸਰਕਾਰੀ ਦਫ਼ਤਰਾਂ ਵਾਲੇ, ਸਕੂਲ ਦੇ, ਰੇਡੀਓ, ਟੈਲੀਵਿਜ਼ਨ ਦੇ ਸਾਰੇ ਕੰਮ ਹੈ ਜਿਹੜੇ ਮਾਝੀ ਭਾਸ਼ਾ ਦੇ ਵਿੱਚ ਹੀ ਕੀਤੇ ਜਾਂਦੇ ਹਨ। ਤੇ ਛੇਵਾਂ ਜਿਹੜਾ ਸਾਡਾ ਆਖਰੀ ਭੇਦ ਹੈ, ਉਹ ਹੈ ਸਾਹਿਤਿਕ ਭਾਸ਼ਾ। ਸਾਹਿਤਿਕ ਭਾਸ਼ਾ ਉਹ ਭਾਸ਼ਾ ਹੁੰਦੀ ਹੈ ਜਿਸ ਵਿੱਚ ਭਾਸ਼ਾ ਦੇ ਦੋਨੋਂ ਕਿਸਮਾਂ ਦੀ ਵਰਤੋਂ ਕੀਤੀ ਜਾਂਦੀ ਹੈ। ਬੋਲਚਾਲ ਦੀ ਭਾਸ਼ਾ ਤੇ ਲਿਖਤੀ ਭਾਸ਼ਾ, ਦੋਨਾਂ ਭਾਸ਼ਾ ਦੀ ਜਿਹੜੀ ਵਰਤੋਂ ਕਰਕੇ ਕੋਈ ਸਾਹਿਤ ਰਚਿਆ ਜਾਂਦਾ ਹੈ, ਤਾਂ ਉਸ ਭਾਸ਼ਾ ਨੂੰ ਅਸੀਂ ਕੀ ਕਵਾਂਗੇ? ਸਾਹਿਤਿਕ ਭਾਸ਼ਾ। ਤਾਂ ਪਿਆਰੇ ਵਿਦਿਆਰਥੀਓ, ਅੱਜ ਦੇ ਲਈ ਇੰਨਾ ਹੀ। ਆਸ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਸਾਡੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰੋ ਤੇ ਹੋਰ ਵੀਡੀਓਜ਼ ਦੀ ਜਾਣਕਾਰੀ ਨੂੰ ਪ੍ਰਾਪਤ ਕਰਨ ਲਈ ਬੈਲ ਆਈਕਨ ਪ੍ਰੈਸ ਕਰੋ। ਧੰਨਵਾਦ।